ਅਗਰ ਤੁਹਾਡੇ ਅੰਦਰ ਕੋਈ ਕਿਸੇ ਸਾਜ਼ ਨੂੰ ਸਿੱਖਣ ਦੀ ਚੇਟਕ ਲੱਗੀ ਹੋਈ ਆ ਤੇ ਤੁਸੀਂ ਸਿੱਖ ਜਾਂਦੇ ਹੋ। ਤੇ ਉਹਨੇ ਜੋੜੀ ਸੁੱਕਣੀ ਪਾਈ ਹੋਈ ਸੀ ਉੱਪਰ, ਧੁੱਪ ਲਵਾਉਂਦਾ ਸੀਗਾ। ਮੈਂ ਲੁੱਕ ਕੇ ਜੇ ਗਿਆ ਉੱਤੇ, ਮੈਂ ਸਾਰਾ ਚੈੱਕ ਕਰਕੇ ਆਇਆ, ਦੇਖ ਕੇ ਆਏ। ਮੈਂ ਕਿਹਾ ਵੀ ਕੋਈ ਸੀਟੀ ਤਾਂ ਹੈ ਨਹੀਂ ਗੀ। ਪਿੰਡ ਬੜੁੰਦੀ, ਧੰਨਾ ਰਾਮ, ਧੰਨਾ ਬਾਈ ਕਹਿੰਦੇ ਆ ਉਹਨੂੰ, ਅਖਾੜਾ ਗਾਇਕੀ ਦੇ ਵਿੱਚ ਉਹਨਾਂ ਦਾ ਨਾਮ ਆ ਇੱਕ।
ਜੀ। ਜੀ।
ਤੇ ਉਹਨਾਂ ਦੇ ਬਣਾਈ ਅਲਗੋਜ਼ਿਆਂ ਦੀ ਜੋੜੀ ਜਿਹੜੀ ਆ ਪਾਕਿਸਤਾਨ ਤੱਕ ਜਾਂਦੀ ਆ।
ਉਹ ਬਣਾਉਂਦੇ ਨੇ ਆਪ।
ਜਿਹੜੀ ਧੁਨ ਕੱਢਣ ਲਈ ਮੈਨੂੰ ਕੋਈ ਬਾਹਲਾ ਹੀ ਮਿਹਨਤ ਦੀ ਲੋੜ ਨਹੀਂ ਪਈ।
ਸਤਿ ਸ਼੍ਰੀ ਅਕਾਲ ਜੀ, ਮੈਂ Ravinder Singh Resham. ਪੰਜਾਬੀ ਸੱਭਿਆਚਾਰ ਦੇ ਵਿੱਚ, ਪੰਜਾਬੀ ਵਿਰਸੇ ਦੇ ਵਿੱਚ ਪੰਜਾਬੀ ਸੰਗੀਤ ਦੀ ਗੱਲ ਕਰੀਏ ਤਾਂ ਬੜਾ ਅਹਿਮ ਸਥਾਨ ਰੱਖਦਾ ਹੈ। ਤਾਂ ਸਾਡੇ ਬਹੁਤ ਸਾਰੇ ਅਜਿਹੇ ਸਾਜ਼ ਨੇ ਜਿਨ੍ਹਾਂ ਦੀਆਂ ਧੁਨਾਂ ਸਾਨੂੰ ਆਪਣੇ ਵੱਲ ਆਕਰਸ਼ਿਤ ਕਰ ਲੈਂਦੀਆਂ ਨੇ, ਬੜੀਆਂ ਮਨਮੋਹਕ ਹੁੰਦੀਆਂ ਨੇ ਉਹ ਧੁਨਾਂ। ਤੇ ਉਹਨਾਂ ਦੇ ਵਿੱਚੋਂ ਅੱਜ ਇੱਕ ਅਜਿਹੀ ਧੁਨ ਤੁਹਾਨੂੰ ਅਸੀਂ ਸੁਣਾਵਾਂਗੇ। ਸਾਡੇ ਨਾਲ ਮੌਜੂਦ ਨੇ Pali Khadim ਜੀ, ਜਿਹੜੇ ਕਿ ਕੰਪਿਊਟਰ ਸਾਇੰਸ ਅਧਿਆਪਕ ਨੇ ਪੇਸ਼ੇ ਵਜੋਂ ਤੇ ਬੜੇ ਮਹਾਰਤ ਹਾਸਲ ਕੀਤੀ ਹੈ ਉਹਨਾਂ ਨੇ ਅਲਗੋਜ਼ਿਆਂ ਦੇ ਵਿੱਚ, ਤੇ ਅੱਜ ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਦੇ ਹਾਂ। ਪਾਲੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਰਵਿੰਦਰ ਜੀ, ਬਹੁਤ ਸ਼ੁਕਰੀਆ।
ਪਾਲੀ ਜੀ, ਅਲਗੋਜ਼ਿਆਂ ਦੀ ਅਗਰ ਗੱਲ ਕਰੀਏ ਤਾਂ ਸਾਡਾ ਜਿਹੜਾ ਪੰਜਾਬੀ ਵਿਰਸਾ ਹੈ ਬੜਾ ਅਮੀਰ ਵਿਰਸਾ ਹੈ, ਪੰਜਾਬੀ ਸੱਭਿਆਚਾਰ ਸਾਡਾ ਬੜਾ ਅਮੀਰ ਹੈ, ਤੇ ਕਿਤੇ ਨਾ ਕਿਤੇ ਸਾਡੇ ਪੰਜਾਬੀ ਸੱਭਿਆਚਾਰ ਦੇ ਜਿਹੜੇ ਇਹ ਅੰਗ ਨੇ ਤਾਂ ਕਿਤੇ ਨਾ ਕਿਤੇ ਸਾਡੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਭੁੱਲਦੀ ਜਾ ਰਹੀ ਹੈ। ਪਰ ਤੁਸੀਂ ਵਿਰਾਸਤ ਨੂੰ ਬੜਾ ਕਾਇਮ ਰੱਖਿਆ ਹੈ ਤੇ ਅੱਜ ਵੀ ਨੌਜਵਾਨ ਹੁੰਦੇ ਆ ਤੁਸੀਂ ਅਲਗੋਜ਼ੇ ਵਜਾਉਂਦੇ ਹੋ ਤੇ ਬੜੀ ਵਧੀਆ ਧੁਨ ਹੈ ਜਿਹੜੀ ਇਹਨਾਂ ਦੇ ਵਿੱਚੋਂ ਨਿਕਲਦੀ ਹੈ, ਤੇ ਇਹ ਕਿਵੇਂ ਸੰਭਵ ਹੋਇਆ?
ਅਸਲ ਦੇ ਵਿੱਚ ਇਹ ਜਿਹੜੀ ਹੈਗੀ ਆ ਚੇਟਕ ਤੁਹਾਡੇ ਅੰਦਰ ਹੀ ਹੁੰਦੀ ਆ। ਅਗਰ ਤੁਹਾਡੇ ਅੰਦਰ ਕੋਈ ਕਿਸੇ ਸਾਜ਼ ਨੂੰ ਸਿੱਖਣ ਦੀ ਚੇਟਕ ਲੱਗੀ ਹੋਈ ਆ ਤੇ ਤੁਸੀਂ ਸਿੱਖ ਜਾਂਦੇ ਹੋ। ਤੇ ਜਦੋਂ ਅਸੀਂ ਕਾਲਜ ਪੜ੍ਹਦੇ ਹੁੰਦੇ ਸੀਗੇ, ਉਦੋਂ ਸਾਡੇ ਨਾਲ ਇੱਕ ਮੇਰਾ ਜੂਨੀਅਰ ਸੀਗਾ ਮੁੰਡਾ, ਉਹ ਅਲਗੋਜ਼ੇ ਵਜਾਉਂਦਾ ਹੁੰਦਾ ਸੀ।
ਜੀ।
ਤੇ ਮੈਂ ਦੇਖਦਾ ਸੀਗਾ ਯਾਰ ਇਹ ਕਿਵੇਂ ਵਜਾਈ ਜਾਂਦਾ ਬੰਦਾ, ਤੇ ਸਾਹ ਲਗਾਤਾਰ ਲਈ ਜਾਂਦਾ ਵਾ ਤੇ ਸਾਹ ਟੁੱਟਣ ਡਿਆ, ਹਾਂ ਸਾਹ ਕਿਵੇਂ ਆਈ ਜਾਂਦਾ।
ਵੀ ਸਾਹ ਇਸ ਨੂੰ ਕਿਵੇਂ ਆਉਂਦਾ?
ਤੇ ਮੈਂ ਕਿਹਾ ਵੀ ਇਹਨੇ ਲੱਗਦਾ ਕੋਈ ਵਿੱਚ ਸੀਟੀ ਪਾਈ ਹੋਈ ਆ।
ਜੀ।
ਤੇ ਮੈਂ ਨਾ ਜੀ ਉੱਪਰ ਗਿਆ ਕੋਠੇ ਤੇ, ਉਹਨੇ ਸੁੱਕਣੇ ਪਾਏ ਹੋਏ ਸੀ, ਰਿਹਰਸਲ ਚੱਲਦੀ ਹੁੰਦੀ ਸੀ, ਅਸੀਂ ਕਾਲਜ ਰਹਿੰਦੇ ਹੁੰਦੇ ਸੀ, ਗਵਰਨਮੈਂਟ ਕਾਲਜ ਕਰਮਸਰ ਰਾੜਾ ਸਾਹਿਬ।
ਅਤੇ ਉਹਨੇ ਜੋੜੀ ਸੁੱਕਣੀ ਪਾਈ ਹੋਈ ਸੀ ਉੱਪਰ, ਧੁੱਪ ਲਵਾਉਂਦਾ ਸੀਗਾ। ਮੈਂ ਲੁੱਕ ਕੇ ਜੇ ਗਿਆ ਉੱਤੇ, ਮੈਂ ਸਾਰਾ ਚੈੱਕ ਕਰਕੇ ਆਇਆ, ਦੇਖ ਕੇ ਆਏ। ਮੈਂ ਕਿਹਾ ਵੀ ਕੋਈ ਸੀਟੀ ਤਾਂ ਹੈ ਨਹੀਂ ਗੀ, ਵੀ ਬੰਦੇ ਕੋਲੇ ਕੋਈ ਤਕਨੀਕ ਆ, ਇਹ ਕਿਵੇਂ ਕਰਦਾ ਵਾ, ਕਰ ਕਿਵੇਂ ਰਿਹਾ ਵਾ।
ਹੂੰ ਵੀ ਕਰ ਕਿਵੇਂ ਰਿਹਾ।
ਅਤੇ ਮੈਂ ਫਿਰ ਉਹਨਾਂ ਦਾ ਜਿਹੜਾ ਉਸਤਾਦ ਸੀਗਾ ਨਾ, ਉਹ ਬੱਸ ਜਿਹੜਾ ਲਵਾਉਣ ਆਉਂਦਾ ਹੁੰਦਾ ਸੀਗਾ, ਬਜ਼ੁਰਗ ਨੇਗੇ, ਹੁਣ ਉਹ ਪਚਾਨਵੇਂ ਸਾਲ ਦੀ ਉਮਰ ਆ, ਪਿੰਡ ਬੜੁੰਦੀ, ਧੰਨਾ ਰਾਮ, ਧੰਨਾ ਬਾਈ ਕਹਿੰਦੇ ਆ ਉਹਨੂੰ।
ਜੀ।
ਅਖਾੜਾ ਗਾਇਕੀ ਦੇ ਵਿੱਚ ਉਹਨਾਂ ਦਾ ਨਾਮ ਆ ਇੱਕ, ਅਤੇ ਉਹਨਾਂ ਦੇ ਬਣਾਈ ਅਲਗੋਜ਼ਿਆਂ ਦੀ ਜੋੜੀ ਜਿਹੜੀ ਆ ਪਾਕਿਸਤਾਨ ਤੱਕ ਜਾਂਦੀ ਆ।
ਜੀ। ਉਹ ਬਣਾਉਂਦੇ ਨੇ ਆਪ।
ਉਹ ਆਪ ਬਣਾਉਂਦੇ ਆ। ਹੁਣ ਪਚਾਨਵੇਂ ਸਾਲ ਦੀ ਉਮਰ ਆ, ਹੁਣ ਵੀ ਉਹ ਆਪ ਬਣਾਉਂਦੇ ਆ। ਆਹ ਵੀ ਜੋੜੀ ਉਹਨਾਂ ਦੀ ਬਣਾਈ ਹੋਈ ਆ।
ਜੀ।
ਸਾਡੇ ਆਪਣੇ ਜਿਹੜਾ ਮਾਲਵੇ ਦਾ ਇੱਧਰਲਾ ਇਲਾਕਾ ਵਾ, ਆਪਣੇ ਬਹੁਤ ਘੱਟ ਬਣਾਉਂਦੇ ਆ। ਅਤੇ ਇੱਕ ਇੱਕ ਸੰਗਰੂਰ ਆ ਮੁੰਡਾ ਅਤੇ ਇੱਕ ਲੁਧਿਆਣੇ ਹੈਗਾ ਮੁੰਡਾ ਬਸ, ਪਰ ਜੋੜੀ ਜਿਹੜੀ ਧੰਨੇ ਬਾਈ ਦੀ ਆ ਉਹ ਵੱਖਰੀ ਆ।
ਉਹ ਵੱਖਰੀ ਹੈ, ਮਤਲਬ ਨਾਮ ਹੈ ਉਹਨਾਂ ਦਾ।
ਹਾਂ, ਅਤੇ ਉਹ ਮੈਨੂੰ ਬੱਸ 'ਚ ਮਿਲ ਗਏ ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਅਲਗੋਜ਼ਾ ਉਹਨਾਂ ਨੂੰ ਸਿਖਾਉਂਦੇ ਹੋ ਮੁੰਡੇ ਨੂੰ? ਕਹਿੰਦੇ ਵੀ ਹਾਂ ਭਾਈ। ਮੈਂ ਕਿਹਾ ਵੀ ਉਹ ਸਾਹ ਕਿਵੇਂ ਲੈਂਦੇ ਆ ਉਹ?
ਹੂੰ।
ਉਹ ਕਹਿੰਦੇ ਵੀ ਨੱਕ ਰਾਹੀਂ ਸਾਹ ਲੈਂਦੇ ਆ, ਮੂੰਹ ਰਾਹੀਂ ਛੱਡਦੇ ਆ।
ਤੁਸੀਂ ਸੋਚਿਆ ਵੀ ਕਿਵੇਂ ਸੰਭਵ ਹੁੰਦਾ?
ਹਾਂ, ਉਹ ਲਗਾਤਾਰ ਸਾਹ ਜਿਹੜਾ ਵਾ ਉਹ ਚੱਲਦਾ ਰਹਿਣਾ ਚਾਹੀਦਾ।
ਜੀ।
ਅਤੇ ਮੈਨੂੰ ਥੋੜ੍ਹੀ ਜਿਹੀ ਪਿੱਛੇ ਸਮੱਸਿਆ ਨੱਕ ਦੀ ਆ ਗਈ, ਜ਼ੁਕਾਮ ਹੋ ਗਿਆ ਅਤੇ ਬੰਦ ਰਹਿਣ ਲੱਗ ਗਿਆ, ਡਾਕਟਰ ਕਹਿੰਦਾ ਆਪਰੇਸ਼ਨ ਹੋਊਗਾ।
ਜੀ।
ਪਰ ਫਿਰ ਵੀ ਥੋੜ੍ਹਾ ਚਿਰ, ਜਿੰਨਾ ਕੁ ਚਿਰ ਲੰਮਾ ਮੈਂ ਲੈ ਜਾਂਦਾ ਲੈ ਜਾਂਦਾ, ਪਰ ਪਹਿਲਾਂ ਤਾਂ ਪੰਜ ਪੰਜ ਦਸ ਦਸ ਮਿੰਟ ਲਗਾਤਾਰ ਹੀ ਵੱਜਦੇ ਹੁੰਦੇ ਸੀਗੇ।
ਜੀ।
ਹੁਣ ਵੀ ਐਂ, ਹੁਣ ਨਹੀਂ ਵੱਜਦੇ, ਪਹਿਲਾਂ ਵੱਜਦੇ ਸੀ ਚਲੋ। ਅਤੇ ਹੁਣ ਮੇਰੇ ਸਟੂਡੈਂਟ ਜਿਹੜੇ ਨੇ ਉਹ ਵਜਾ ਲੈਂਦੇ ਨੇ। ਅੱਛਾ, ਮੈਨੂੰ ਉਹਦਾ ਕੰਸੈਪਟ ਪਤਾ ਲੱਗ ਗਿਆ ਵੀ ਇਹ ਨੱਕ ਰਾਹੀਂ ਸਾਹ ਲੈਣਾ ਅਤੇ ਮੂੰਹ ਰਾਹੀਂ ਛੱਡਣਾ ਵਾ, ਪਰ ਉਹ ਇੰਨੀ ਛੇਤੀ ਨਹੀਂ ਆਉਂਦਾ ਕੰਮ।
ਜੀ।
ਅਤੇ ਫਿਰ ਸਾਡੇ ਬਾਈ ਮਲਕੀਤ ਸਿੰਘ ਛਪਾਰ ਪਿੰਡ ਤੋਂ, ਅਤੇ ਉਹ ਮੇਰੇ ਉਸਤਾਦ ਜੀ, ਉਹਨਾਂ ਦੀ ਹੁਣ ਡੈਥ ਹੋ ਗਈ ਹੈ। ਅਤੇ ਉਹਨਾਂ ਨੂੰ ਮੈਂ ਕਿਹਾ ਵੀ ਮੈਂ ਸਿੱਖਣੇ ਆ ਜੀ। ਉਹ ਕਹਿੰਦੇ ਵੀ ਕੋਈ ਗੱਲ ਹੀ ਨਹੀਂ, ਇਹ ਤਾਂ ਉਹੀ ਆ ਜਾਣਗੇ। ਅਤੇ ਉਹਨਾਂ ਨੇ ਫਿਰ ਪਾਣੀ ਦੇ ਵਿੱਚ ਪੈਪ ਪਾ ਕੇ ਪਹਿਲਾਂ ਪ੍ਰੈਕਟਿਸ ਕਰਾਈ। ਜਿੰਨਾ ਚਿਰ ਉਹ ਗੁਬਾਰੇ ਫੁੱਲਦੇ ਆ, ਉਨਾ ਚਿਰ ਤੁਹਾਡਾ ਸਾਹ ਅਭਿਆਸ ਆ, ਹਾਂ, ਉਹ ਸਾਹ ਚੱਲਦਾ ਵਾ।
ਮਤਲਬ ਇਸ ਲਈ ਜਿਹੜਾ ਅਭਿਆਸ ਬਣਦਾ ਉਹ ਕਰਵਾਇਆ।
ਅਤੇ ਮੈਂ ਪੰਦਰਾਂ ਦਿਨਾਂ 'ਚ ਸਾਹ ਪਲਟ ਗਿਆ ਸੀ।
ਜੀ।
ਪੰਦਰਾਂ ਦਿਨਾਂ 'ਚ ਸਾਹ ਪਲਟ ਕੇ ਅਤੇ ਜਿਹੜੀਆਂ ਧੁਨਾਂ, ਜਿਹੜੀਆਂ ਲੋਕ ਧੁਨਾਂ ਨੇ, ਉਹ ਮੈਂ ਕੱਢਣ ਲੱਗ ਗਿਆ ਸੀਗਾ, ਕਿਉਂਕਿ ਜਿਹੜਾ
ਪੰਜਾਬੀ ਲੋਕ ਗਾਇਕੀ ਦੇ ਵਿੱਚ ਤੁਸੀਂ ਪੈਰ ਪਾ ਲਿਆ।
ਹਾਂ, ਕਿਉਂਕਿ ਸੰਗੀਤ ਜਿਹੜਾ ਸੀਗਾ ਉਹ ਅੰਦਰ ਹੀ ਆ, ਕਿਉਂਕਿ ਮੇਰੇ ਫਾਦਰ ਸਾਹਿਬ ਰਾਗੀ ਨੇ, ਕੀਰਤਨ ਕਰਦੇ ਨੇ, ਅਤੇ ਸਾਜ਼ ਸਾਡੇ ਘਰੇ ਪਹਿਲਾਂ ਹੀ ਸੀਗੇ, ਅਤੇ ਇਸ ਕਰਕੇ ਮੈਨੂੰ ਜਿਹੜੀ ਧੁਨ ਕੱਢਣ ਲਈ ਮੈਨੂੰ ਕੋਈ ਬਾਹਲਾ ਹੀ ਮਿਹਨਤ ਦੀ ਲੋੜ ਨਹੀਂ ਪਈ।
ਜੀ। ਮਤਲਬ ਉਹ ਜਾਗ ਲੱਗੀ ਹੋਈ ਸੀ ਪਹਿਲਾਂ।
ਹਾਂ, ਉਹ ਧੁਨ ਉਹ ਜਿਵੇਂ ਹੁਣ ਆਪਾਂ ਕਹਿੰਦੇ ਹੁੰਦੇ ਆ ਵੀ ਜਿਹੜਾ ਜਿਵੇਂ ਸਾਜ਼ ਆ ਕੋਈ, ਮਤਲਬ ਤੂੰਬਾ ਤੁਸੀਂ ਵਜਾਉਂਦੇ ਹੋ ਜਾਂ ਤੂੰਬੀ ਵਜਾਉਂਦੇ ਹੋ, ਤੂੰਬੇ 'ਤੇ ਜਦੋਂ ਤੁਸੀਂ ਉਂਗਲ ਮਾਰਦੇ ਹੋ ਤਾਂ ਜਾਂ ਕੋਈ ਧੁਨ ਕੱਢਦੇ ਹੋ, ਉਹ ਧੁਨ ਪਹਿਲਾਂ ਤੁਹਾਡੇ ਅੰਦਰ ਵੱਜਦੀ ਆ, ਤਾਰ ਤੁਹਾਡੇ ਅੰਦਰ ਵੱਜੂਗੀ ਪਹਿਲਾਂ, ਤਾਂ ਬਾਹਰ ਵੱਜੂਗੀ।
ਤਾਂ ਬਾਹਰ ਵੱਜਦੀ ਹੈ,
ਜੇ ਅੰਦਰ ਤਾਰ ਨਹੀਂ ਵੱਜਦੀ ਫਿਰ ਬਾਹਰ ਨਹੀਂ ਵੱਜਣੀ, ਉਹ ਵੱਜਣੀ ਨਹੀਂ ਹੈਗੀ।
ਬਾਹਰ ਨਹੀਂ ਵੱਜ ਸਕਦੀ। ਮਤਲਬ ਜੋ ਅਨੁਭਵ ਤੁਹਾਨੂੰ ਵਜਾਉਣ ਤੋਂ ਪਹਿਲਾਂ ਹੋਣਾ
ਹਾਂ ਹਾਂ, ਉਹ ਪਹਿਲਾਂ ਹੋਇਆ ਹੁੰਦਾ ਵਾ ਅਤੇ ਉਹ ਕਿਤੇ ਨਾ ਕਿਤੇ ਜਗਾਉਣਾ ਪੈਂਦਾ ਵਾ।
ਜਗਾਉਣਾ ਪੈਂਦਾ ਬਿਲਕੁਲ।
ਉਹ ਹੁੰਦਾ ਅੰਦਰ ਹੀ ਆ ਸਾਰਾ ਕੁਛ, ਪਰ ਉਹ ਜਗਾਉਣਾ ਪੈਂਦਾ ਵਾ। ਅਤੇ ਜਿਵੇਂ ਸਿੱਧੀਆਂ ਅੰਦਰ ਹੀ ਹੁੰਦੀਆਂ ਨੇ, ਸਾਰਾ ਕੁਛ ਅੰਦਰ ਹੀ ਆ। ਅਤੇ ਉਹ ਫਿਰ ਮਤਲਬ ਜਿਹੜੇ ਚੱਲ ਪਿਆ ਕੰਮ ਉਦੋਂ ਤੋਂ ਦੋ ਹਜ਼ਾਰ ਇੱਕ ਦੋ ਤੋਂ ਬਾਅਦ ਫਿਰ ਲਗਾਤਾਰ ਹੁਣ ਤੱਕ ਚੱਲਦਾ ਆ ਰਿਹਾ।
ਤੇ ਅੱਜ ਫਿਰ ਕੀ ਸੁਣਾ ਰਹੇ ਹੋ?
ਅੱਜ ਤੁਹਾਨੂੰ ਚਲੋ ਇੱਕ ਦੋ ਪੀਸ ਤੁਹਾਨੂੰ ਸੁਣਾਉਂਦੇ ਆ ਅਤੇ ਰੱਤੀ ਸੁਣਾਉਂਦੇ ਤੁਹਾਨੂੰ।
ਜੀ ਜੀ ਜ਼ਰੂਰ। ਵਾਹ ਜੀ, ਬਹੁਤ ਸੋਹਣਾ ਵਜਾਉਂਦੇ ਹੋ।
ਹਾਂ
ਤੇ ਕਿਉਂਕਿ ਇਹ ਰਮਜ ਹੈ ਜਿਹੜੀ ਕਹਿੰਦੇ ਨੇ ਉਹ ਰਮਜਾਂ ਵਾਲੇ ਜਾਣਦੇ ਨੇ, ਦੂਸਰੇ ਬੰਦੇ ਨੂੰ ਤਾਂ ਬੜਾ ਔਖਾ ਲੱਗਦਾ। ਤੇ ਤੁਸੀਂ ਇਸ ਦੇ ਵਿੱਚ ਹੋਰ ਮਤਲਬ ਤੁਹਾਡੇ ਤੋਂ ਚੰਗਾ ਲੱਗਦਾ ਹੋਵੇ ਵੀ ਮੈਂ ਮੈਨੂੰ ਗਾ ਕੇ ਬੜਾ ਵਧੀਆ ਆਨੰਦ ਫੀਲ ਹੁੰਦਾ, ਤੇ ਉਹ ਚੀਜ਼ ਕਿਹੜੀ ਹੈ?
ਹੂੰ ਜੁਗਨੀ ਸੁਣਾਉਂਦੇ ਤੁਹਾਨੂੰ।
ਬਹੁਤ ਸੋਹਣਾ ਪਾਲੀ ਜੀ। ਤੇ ਉਹ ਤੁਹਾਡੇ ਕੋਲੋਂ ਬੱਚੇ ਸਿੱਖਣ ਵਾਸਤੇ ਵੀ ਆਉਂਦੇ ਹੋਣਗੇ,
ਹਾਂਜੀ, ਬੱਚੇ ਆਉਂਦੇ ਆ ਜੀ, ਅਤੇ ਪਰ ਕਿਉਂਕਿ ਤੁਸੀਂ ਆਪਾਂ ਪਹਿਲਾਂ ਗੱਲ ਕਰ ਲਈ ਆ ਵੀ ਜਿਹੜੇ ਸਾਜ਼ ਹੁਣ ਔਖਾ ਵਾ ਲੋਕ, ਕਿਉਂਕਿ ਹੁਣ ਰੀਲਾਂ 'ਤੇ ਉਂਗਲਾਂ ਚੱਲਦੀਆਂ ਨੇ ਹੁਣ।
ਮਤਲਬ ਪ੍ਰੈਕਟੀਕਲ ਨਹੀਂ ਕਰਨਾ ਚਾਹੁੰਦੇ।
ਹਾਂ ਹਾਂ, ਹੁਣ ਸਾਜ਼ਾਂ 'ਤੇ ਉਂਗਲਾਂ ਚਲਾਉਣ ਵਾਲੇ ਘੱਟ ਨੇਗੇ, ਪਰ ਫਿਰ ਵੀ ਬੱਚੇ ਦੋ ਤਿੰਨ ਬੱਚੇ ਹਾਲੇ ਨਵੇਂ ਆ ਰਹੇ ਨੇਗੇ, ਉਹ ਸਿੱਖ ਰਹੇ ਆ।
ਪਤਾ ਲੱਗਿਆ ਕਿ ਪੰਜਾਬ ਦੇ ਜਿਹੜੇ ਲੋਕ ਗਾਇਕਾਂ ਦੇ ਵਿੱਚੋਂ ਇੱਕ ਪ੍ਰਸਿੱਧ ਗਾਇਕ ਨੇ Ninja ਜੀ, ਉਹ ਵੀ ਤੁਹਾਡੇ ਸ਼ਾਗਿਰਦ ਰਹੇ ਨੇ।
ਅਤੇ ਹਾਂਜੀ, ਅਤੇ ਉਹ ਜਦੋਂ ਕਾਲਜ ਟਾਈਮ 'ਤੇ ਮੈਂ ਕਾਫੀ ਕਾਲਜਾਂ 'ਚ ਸਿਖਾਉਣ ਜਾਂਦਾ ਹੁੰਦਾ ਸੀ ਪਹਿਲਾਂ, ਅਤੇ ਕਿਉਂਕਿ ਜਦੋਂ ਜੋਬ ਨਹੀਂ ਹੁੰਦੀ ਬੰਦਾ ਕੁਛ ਨਾ ਕੁਛ ਕਰਦਾ ਹੀ ਰਹਿੰਦਾ।
ਬੜੇ ਪਾਪੜ ਵੇਲਦਾ।
ਹਾਂ ਹਾਂ, ਅਤੇ ਪੰਜ ਸਾਲ ਮੈਂ ਮਤਲਬ ਕਾਲਜਾਂ ਦੇ ਵਿੱਚ ਇੱਦਾਂ ਸਿਖਾਉਣ ਜਾਂਦਾ ਰਿਹਾ ਅਤੇ ਉਹ ਲਗਾਤਾਰ ਪੰਜ ਸਾਲ ਮੇਰੇ ਕੋਲ ਹੀ ਸੀਗਾ ਅਤੇ ਬਹੁਤ ਵਧੀਆ ਹੋਣਹਾਰ ਆ ਅਤੇ ਆਪਣੇ ਆਪ ਨੂੰ ਮਾਣ ਵੀ ਹੁੰਦਾ ਵਾ, ਚੰਗਾ ਲੱਗਦਾ ਵਾ।
ਜੀ। ਤੇ ਅੱਜ ਕੱਲ੍ਹ ਫਿਰ ਗੱਲਬਾਤ ਹੁੰਦੀ ਹੋਣੀ ਉਹਨਾਂ ਨਾਲ?
ਹਾਂਜੀ ਹਾਂ, ਵਧੀਆ ਪਿਆਰ ਆ ਜੀ, ਮੁਹੱਬਤ ਆ ਬਣਿਆ ਹੋਇਆ ਵਾ ਅਤੇ ਚੰਗਾ ਲੱਗਦਾ ਜਦੋਂ ਕੋਈ ਵਿਦਿਆਰਥੀ ਤਰੱਕੀ ਕਰਦਾ ਵਾ ਅਤੇ ਆਪਣੇ ਆਪ ਨੂੰ ਚੰਗਾ ਲੱਗਦਾ, ਮਾਣ ਮਹਿਸੂਸ ਵੀ ਹੁੰਦਾ ਵਾ।
ਤੇ ਅਜੋਕੀ ਪੀੜ੍ਹੀ ਨੂੰ ਕੀ ਕਹੋਗੇ, ਕਿਉਂਕਿ ਟੁੱਟਦੀ ਜਾ ਰਹੀ ਹੈ ਪੰਜਾਬੀ ਵਿਰਸੇ ਨਾਲੋਂ?
ਦੇਖੋ, ਇਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀਗੀ ਵੀ ਜਿਹੜੀ ਧੁਨ ਆ ਇਹ ਅੰਦਰ ਵੱਜਣੀ ਆ, ਜਦੋਂ ਤੱਕ ਅੰਦਰ ਨਹੀਂ ਵੱਜਦੀ ਉਨਾ ਚਿਰ ਨਹੀਂ ਸਾਜ਼ ਵੱਜਦਾ।
ਜੀ।
ਅਤੇ ਪਰ ਫਿਰ ਵੀ ਅਜੋਕੀ ਪੀੜ੍ਹੀ ਦੇ ਕਈ ਬੱਚੇ ਹੈਗੇ ਨੇ ਬਹੁਤ ਵਧੀਆ, ਬਹੁਤ ਹੋਣਹਾਰ, ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਹੁਣ ਜਿਹੜਾ ਮੁਕਾਬਲੇ ਹੁੰਦੇ ਨੇ ਯੂਥ ਫੈਸਟੀਵਲ, ਉਹ ਇੱਕ ਪਲੇਟਫਾਰਮ ਇਹੋ ਜਿਹਾ ਵਾ ਜਿਹੜਾ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਬਚਾ ਰਿਹਾ ਵਾ।
ਜੀ।
ਜਿਵੇਂ ਹੁਣ ਉਹਦੇ ਵਿੱਚ ਫੋਕ ਆਰਕੈਸਟਰਾ ਦੇ ਮੁਕਾਬਲੇ ਹੁੰਦੇ ਆ, ਉਹਦੇ ਵਿੱਚ ਬੱਚੇ ਜਿਹੜੇ ਲੋਕ ਸਾਜ਼ ਵਜਾਉਂਦੇ ਨੇ, ਪੰਜਾਬ ਦੇ ਲਗਭਗ ਸਾਰੇ ਹੀ ਸਾਜ਼ ਉਹਦੇ ਵਿੱਚ ਵੱਜਦੇ ਨੇ।
ਜੀ।
ਅਤੇ ਹੁਣ ਉਹ ਜਦੋਂ ਬੱਚਿਆਂ ਨੇ ਉੱਥੇ ਪ੍ਰੈਕਟਿਸ ਕਰ ਲਈ, ਉਹਦੇ ਕੰਪੀਟੀਸ਼ਨ 'ਚ ਪਾਰਟੀਸਪੇਟ ਕਰ ਲਿਆ, ਤਾਂ ਉਹਨਾਂ ਦੇ ਅੰਦਰ ਮੱਲੋ ਮੱਲੀ ਹੋਊਗਾ ਵੀ ਹੁਣ ਮੈਂ ਇਹ ਸਾਜ਼ ਨੂੰ ਸਿੱਖਣਾ ਵਾ। ਜਦੋਂ ਦੋ ਬੱਚੇ ਵੀ ਸਾਜ਼ ਸਿੱਖ ਗਏ, ਇਹਦਾ ਮਤਲਬ ਅਸੀਂ ਸਫਲ ਹੋ ਗਏ, ਉਹਨਾਂ ਨੇ ਕਈਆਂ ਨੂੰ ਅੱਗੇ ਸਿਖਾ ਦੇਣਾ। ਅਤੇ ਅਜੋਕੀ ਪੀੜ੍ਹੀ ਨੂੰ ਮੇਰਾ ਇਹੀ ਹੈਗਾ ਵਾ ਵੀ ਜਿਹੜੇ ਬੱਚੇ ਆ ਅਗਰ ਵੱਧ ਤੋਂ ਵੱਧ ਇਸ ਕਲਚਰ ਦੇ ਨਾਲ, ਸਾਡੇ ਪੰਜਾਬ ਦੇ ਇਸ ਕਲਚਰ ਨਾਲ ਜੁੜਨ, ਔਰ ਇਹ ਭਾਵਨਾ ਜਦੋਂ ਉਹ ਲੈ ਕੇ ਜੁੜਨਗੇ ਤਾਂ ਆਪਾਂ ਪੰਜਾਬ ਦੇ ਜਿਹੜੇ ਕਲਚਰ ਨੂੰ ਆ ਅੱਗੇ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਤੱਕ ਤਾਂ ਹੀ ਪਹੁੰਚਾ ਸਕਾਂਗੇ।
ਜੀ।
ਅਤੇ।
ਪੰਜਾਬੀ ਵਿਰਸੇ ਨੂੰ ਜਿੰਦਾ ਰੱਖਣ ਦੇ ਲਈ ਬੜਾ ਨੇਕ ਉਪਰਾਲਾ ਜਿਹੜਾ Pali Khadim ਜੀ ਵੱਲੋਂ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਅਜੋਕੀ ਪੀੜ੍ਹੀ ਨੂੰ ਚਾਹੀਦਾ ਹੈ ਕਿ ਉਹ ਇਸ ਸਾਡੇ ਪੰਜਾਬੀ ਵਿਰਸੇ ਨਾਲ ਜੁੜੇ ਰਹਿਣ, ਤਾਂ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਆਉਣ ਵਾਲੀਆਂ ਪੀੜ੍ਹੀਆਂ ਨੇ, ਤਾਂ ਉਹ ਵੀ ਇਸ ਵਿਰਸੇ ਤੋਂ ਚੰਗੀ ਤਰ੍ਹਾਂ ਜਾਣੂ ਰਹਿਣ ਤੇ ਉਹਨਾਂ ਨੂੰ ਪਤਾ ਲੱਗੇ ਸਾਡਾ ਪੰਜਾਬੀ ਵਿਰਸਾ ਕੀ ਹੈ ਤੇ ਪੰਜਾਬੀ ਵਿਰਸਾ ਬੜਾ ਕਿੰਨਾ ਕੁ ਅਮੀਰ ਹੈ।